ਹੋਰ ਵੀਰ ਜੀ, ਵਾਹਿਗੁਰੂ ਜੀ ਖਾਲਸਾ ਜੀ ਕੀ ਫਤਿਹ। ਅੱਜ ਆਪਾਂ ਪਹੁੰਚ ਗਏ ਪਿੰਡ ਆ ਆਪਣੇ ਮਾਂ ਦਾਣੀ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਦੋ ਨਿਸ਼ਾਨ ਸਾਹਿਬ ਆ, ਇੱਕ ਇਹਦੀ ਨਿਸ਼ਾਨੀ, ਇੱਕ ਆ ਵੱਡਾ ਹਰਾ ਬੋਰਡ ਆ ਅੱਡਾ ਆਪਣੇ ਪਿੰਡ ਦਾ। ਚੜੋ ਠੋਲ ਜੀ, ਚੜੋ ਤੇ ਹੋਰ ਜਾਣਾ ਹੀ ਪੈਣਾ।
ਹੂੰ ਚਲੀਏ। ਮੈਂ ਤਾਂ ਦਵਾਈ ਦਵੂਈ ਲਿਆਂਦੀ ਸੀ ਕੋਈ ਖਾਧਾ ਤੇ ਕੋਈ ਨਾਲ ਪੀੜ ਬੜੀ ਹੁੰਦੀ।
ਚੱਲ ਫੜ ਲਾ ਸਬਜ਼ੀ ਸੁਬਜ਼ੀ ਬਣੀ ਤੇ ਚੱਲੀਏ।
ਮੈਂ ਛੱਡਣਾ ਕੋਈ ਗਲਤ ਫਿਰ ਗੋਡਾ।
ਨਹੀਂ ਤੇ ਤੁਸੀਂ ਦੂਜਾ ਮਰਾ ਨਹੀਂ ਟਰੈਕਟਰ ਤੇ ਰੋਟੀਆਂ ਦੇ ਆਇਓ, ਜੀਪ ਸੱਤੇ ਨੂੰ ਘੱਲ ਦੇਣੇ ਉੱਥੋਂ ਹੀ। ਸੱਤਾ ਟਰਾਲੀ ਤੇ ਜਿੰਦਰਾ ਲੱਦ ਲਿਆਉਂਦਾ, ਨਾਲੇ ਜਿੰਦਰਾ ਵੈਲਡ ਹੋ ਜਾਊਗਾ।
ਉਹ ਤੇ ਚਲੋ ਉਹਨੇ ਆ ਜਾਣਾ ਰੋਟੀਆਂ ਦੇ ਦਸ ਵਜੇ ਪੱਕਣੀਆਂ।
ਜੀਪ ਵਾਲੀ ਟਰਾਲੀ ਲੰਘਾਉਣੀ ਚ। ਆਹੋ।
ਬਣਾ ਦੀ ਰੋਟੀਆਂ ਦੀ।
ਹੈਂ?
ਠੀਕ ਆ, ਸਾਡੀ ਬਲੌਗ ਲਈ ਫਿਰ ਮੈਂ ਆਈ ਕਿਤੇ ਨਾ ਕਿਤੇ।
ਤਾਂ ਚਾਲੂ ਹੋਣੀ। ਕਿੱਧਰ ਗਏ ਹੁਣ ਉਹ?
ਇਹ ਆਈ ਦੁਕਾਨ ਤੋਂ ਮਿਲਦਾ ਸਿੰਗਲ ਹੋ ਰਹੇ ਇਹਨੇ ਪਹਿਲੇ ਪਰਲਾ ਲਾਉਣਗੇ, ਉਹ ਤੇ ਖਰਾਬ ਹੋ ਗਿਆ ਲੱਗਿਆ ਪਿਆ।
ਬਾਰਾਂ ਦਿਨ ਹੋ ਗਏ ਕਹਿੰਦੇ ਲੱਗਿਆਂ ਨੂੰ।
ਟਾਇਰ ਬਦਲ ਦਿੰਦੇ ਉਹਦੇ।
ਤੇ ਯਾਰ ਵਰਨਾ ਕਰਨਾ ਕਰਨਾ ਲਾਉਣਾ ਭਾਈ ਨਵੇਂ ਨੂੰ ਉਹ ਟਾਇਰ ਲਾ ਕੇ ਬਦਲੋ ਟਾਇਰ।
ਚਲ ਮਸ਼ੀਨ ਫੋਰ ਬਾਏ ਫੋਰ ਹੋ ਗਈ ਆ। ਆਹੋ, ਇਹਦਾ ਕੰਮ ਹੋਇਆ ਉਸ ਤਰ੍ਹਾਂ ਟੋਟਲ।
ਇਹਦਾ ਉਹ ਉਹਨੂੰ ਲੱਗਾ ਸਾਨੂੰ ਕਦਰਾ ਤੋਂ ਉਹਦੇ ਟਕਰਾਉਂ ਤੋਂ ਬਾਗੀ ਨਿਕਲਿਆ।
ਅੱਛਾ।
ਉਹ ਅੰਦਰ ਦੂਜੇ ਖਰਾਬ ਹੀ ਦੋ ਦੋ ਹੋਰ ਪਾਸੇ ਆ ਗਿਆ। ਇਹ ਫਿਰ ਇਹਨੇ ਖੋਲਿਆ ਗਿਆ ਦੋ ਬਣਾਇਆ। ਤੇ ਦੱਸ ਜੂ ਠੇਕੀ ਬਾਈ।
ਮੋਟਰ ਤੇ ਗੱਲ ਲਿਆ ਥੋੜੀ ਗਾੜੀ ਜ਼ਿਆਦਾ ਲੋਡ ਤੇ ਕੀ ਗਾੜੀ ਹੈ?
ਸ਼ੈੱਡ ਮੱਕੀ ਬਸ ਵੱਢਣ ਵਾਲੀ ਹੋ ਗਈ ਆਪਣੀ ਤੇ।
ਕੀ ਗਾੜੀ ਹੈ?
ਮਸ਼ੀਨ ਦਾ ਬਸ ਹੋ ਜਾਣੀ ਭਲਕੇ ਪਰਸੋਂ ਆਪਣੀ ਮੱਕੀ ਵੱਢਣ ਵਾਲੀ ਮਸ਼ੀਨ ਦੀ ਰਿਪੇਅਰ ਹੋ ਗਈ ਆ। ਥੋੜੀ ਬਾਲੀ ਰਹਿ ਗਈ ਬਸ। ਹਾਂਜੀ। ਮੈਂ ਜਿਹੜਾ ਲਾ ਫੋਨ ਉਹਨੂੰ ਯਾਰ, ਨਿਸ਼ਾਨ ਦਾਣੀ ਨੂੰ ਲਾਓ ਫੋਨ ਯਾਰ, ਲਿਆਵੇ ਰੋਟੀ।
ਦਾਣੀ ਦਾ ਨੰਬਰ ਨੂੰ ਲਾ ਓਏ ਦਾਣੀ ਦਾ। ਉਹ ਕਈ ਕਵਾੜਾ ਫੇਰ ਚਾਲੂ।
ਰਣਜੋਤ ਸਿੰਘ ਅੱਜ ਆ ਗਏ ਆਪਣੇ,
ਫੇਰ ਜਾਣ ਜਾਣ ਸ਼ਾਮਾਂ ਨੂੰ।
ਕਹਿੰਦਾ ਮੇਰਾ ਨਾਂ ਨਹੀਂ ਲੈਂਦੇ ਧੋਟੀ ਸਾਹਿਬ ਨਿਸ਼ਾਨ ਮਖੂ।
ਹਾਂ।
ਹਰ ਬਲੌਗ 'ਚ ਇਹਦਾ ਨਾਂ ਲਈਦਾ, ਫਿਰ ਵੀ ਆਖੂ ਮੇਰਾ ਨਾਂ ਨਹੀਂ ਲੈਂਦੇ।
ਛਤਰੀ ਥੱਲੇ ਤੇ ਬੰਦਾ ਦੀਦਾ ਹੀ ਨਹੀਂ ਆ।
ਕੌਣ ਵਾਲੇ ਲੈਣਾ?
ਬੰਦਾ ਕੌਣ?
ਹੂੰ ਕੌਣ ਵਾਲੀ ਨਾਲ ਜੀ?
ਥੋੜਾ
ਇਹਨੂੰ ਟੋਟੀ ਟੋਟੀ ਤੇ ਕਰ ਸੀ ਹੋਰ ਕਿਤਨਾ ਮੈਂ ਨਾ ਸਿੱਧਾ ਕੀ ਆ।
ਇਹਦਾ ਨਾਂ ਨਾਂ ਹੀ ਕਲਾਰਾ।
ਏਦਾਂ ਨਹੀਂ ਨਾ।
ਯਾਰ ਇਹ ਦੂਜੇ ਦਾ ਭਰਾ ਨਹੀਂ, ਨਿਸ਼ਾਨ ਦਾ ਭਰਾ ਨਹੀਂ।
ਹਾਂ।
ਓਏ ਆ ਟਰਾਲੀ ਪਾ ਢੋਟੀ ਆ ਪਾ ਨਿੱਕੀ ਟਰਾਲੀ ਜੰਦਰਾ ਵਾਲਾ ਦਾਈ ਇਹਨਾਂ ਤੋਂ।
ਚਲੋ ਯਾਰ ਕਰੀਏ। ਹਾਂ, ਰਹਿਣ ਦੇ ਯਾਰ ਖੜਾ।
ਨਹੀਂ ਨਹੀਂ ਭੱਜਣਾ ਗਾ, ਚੱਲ ਤੂੰ ਚੱਲੀਏ।
ਯਾਰ ਨਾ ਕੋਈ ਗੁਰੂਆ ਕਿਸੇ ਟਰੈਕਟਰ ਮਗਰ ਫੱਟੀ ਨਹੀਂ ਰਹਿ ਗਈ ਓਏ।
ਫੱਟੀ ਮੈਂ ਸਾਰੀਆਂ ਇਕੱਠੀਆਂ ਕਰ ਲਈਆਂ, ਉਹਦੇ ਮਗਰ ਵੀ ਪਾਤੀ, ਇਹਦੇ ਮਗਰ ਵੀ ਪੈ ਗਈ, ਉੱਥੇ ਫੱਟੀਆਂ ਦੋ ਤਿੰਨ ਹੈਗੀਆਂ।
ਤੇ ਉਹ ਕਦੋਂ ਲਿਆਉਣੀ ਐ?
ਉਹ ਉੱਥੇ ਉਹਨੇ ਸੁਹਾਗਾ ਮਾਰ ਲਿਆ ਕਿ ਪੈਂਦੇ ਲਾ ਲਿਆਵਾਂ।
ਜਾਣ ਦੋ ਯਾਰ, ਆ ਸਟਾਓ ਯਾਰ ਇਹਦੇ ਨਾਲ ਐ ਚੁੱਕ
ਇਹ ਚੱਲਿਆ ਵਾ
ਲੈ।
ਪਾ ਕੰਪਿਊਟਰ ਕਰਾਇਆ ਮਗਰ ਯਾਰ ਮੈਂ।
ਇਹ ਜਾਨ ਛਡਾ ਗਏ ਓਏ। ਅੱਜ ਇੱਧਰ ਦਾ ਕੰਮ ਆਪਣਾ ਪਾਰ ਦਾ ਸਾਰਾ ਨਿਬੜ ਗਿਆ, ਹੁਣ ਬਾਕੀ ਟਰੈਕਟਰ ਪਿੰਡ ਲੰਘਾ ਦੇਣ ਲੱਗੇ ਆ। ਹੁਣ ਪਿੰਡ ਵਾਲੀ ਸਾਈਡ ਜਾ ਕੇ ਪਾਣੀ ਛੱਡਾਂਗੇ ਤੇ ਪਾਵਾਂਗੇ। ਭਾਜੜਾਂ ਵੀ ਆ ਗਏ ਆ ਗੱਟੀਆਂ ਦੇ ਰਾਜੇ। ਆ ਹੁਣ ਥੱਲੇ ਪੱਖਾ ਫਿੱਟ ਕਰਦੇ ਆ, ਜਿਹੜਾ ਕੱਲ ਪਲਾਟ ਬਣਾਇਆ, ਜਿਹੜਾ ਸ਼ਾਮਾਂ ਤੱਕ ਕੱਦ ਹੋ ਜੇ ਉਹ ਵੀ ਖੱਤਾ। ਚਲੋ ਚਲੋ ਸੁਨੀਲ, ਪਾਣੀ ਭਰ ਲਾ ਯਾਰ, ਮੁੜ ਕੇ ਪਾਣੀ ਨਹੀਂ ਲੱਭਦਾ ਉੱਥੇ।
ਉਹਦੇ ਬਹਾਨੇ ਮਾਰਨੇ ਆ। ਐਨੂੰ ਰੱਖ ਕੇ ਐਨੂੰ ਮਾੜਾ ਆ।
ਗਾਂਹ ਕਰੀ ਮਾੜਾ ਆ, ਓ ਗਾਂਹ ਕਰ, ਪਿੱਛੇ ਹੀ ਕਰਨਾ ਪੈਣਾ ਯਾਰ, ਕਰਨਾ ਹੀ ਪੈਣਾ। ਅੱਜ ਥੱਲੇ ਗਿਆ ਹੀ ਨਹੀਂ ਮਾਸਾ ਵੀ। ਜਾਂ ਤੇ ਉਹ ਲੱਦੀਏ ਪੈਂਦਾ ਟਰੈਕਟਰ ਓਏ।
ਉਹ ਫਿਰ ਉੱਚਾ ਇਹਨੂੰ ਉੱਚਾ ਹੈ ਰੰਗ।
ਨਹੀਂ ਫਿਰ ਇੱਥੇ ਕ ਵਜਨ ਪਊਗਾ।
ਜਾਣ ਦੇ
ਨਹੀਂ ਲੰਘਣਾ ਯਾਰ।
ਉਹ ਫੱਟੀ ਚੁੱਕ ਲਾ ਮਾੜੀ।
ਜਾਣ ਦੇ, ਬੈਗ ਹੋ ਜਾਣਾ।
ਉਹ ਨਹੀਂ ਯਾਰ, ਟਰੈਕਟਰ ਲੱਦ ਲਓ, ਮੰਨ ਲਿਆ। ਉਹ ਤਾਂ ਚੁੱਕ ਲਿਫਟ, ਲਿਫਟ ਤਾਂ ਚੁੱਕ ਲਾ। ਉਹ ਸੰਗਲ ਜਿਹਾ ਫੜਦਾ, ਅੜ ਜਾਣਾ, ਅੜ ਜਾਣਾ ਹੀ ਉਧਰ ਹੀ। ਖਲੋ ਜਾ।
ਕੋਈ ਨਾ ਓਏ,
ਉਹ ਵੇਖੀ, ਚੱਲ ਜਾਣ ਦੇ, ਹੌਲੀ ਹੌਲੀ ਜਾਣ ਦੇ।
ਕੋਈ ਜਾ, ਜਾਣ ਦੇ, ਫੱਟੀ ਲਾ ਮਾੜੀ।
ਮਾੜੀ ਫੱਟੀ ਚੁੱਕ ਲਾ। ਖਲੋਇਆ ਖਲੋਇਆ, ਚੱਲ ਚੁੱਕ ਥੋੜੀ ਹੋਰ। ਮਾੜਾ ਬੈਕ ਕਰੀ ਸੱਤਿਆ ਓਏ।
ਮੜਾ ਹੋਰ ਬੈਗ ਆਉਂਦਾ। ਚੱਲ ਟੋਟੀ ਲਾ ਜ਼ੋਰ ਮੜਿਆ। ਤਾਂ ਚੁੱਕਦਾ ਬਟਨ ਤੋਂ ਵੇਖਾਂ ਥੋੜਾ ਬੜਾ ਹੋਰ। ਥੱਲੇ ਰੱਖੋ ਉਧਰਲੇ ਬੰਨੇ ਕੋ ਫਿਰ। ਇਹ ਦੋ ਟਰੈਕਟਰ ਆਪਾਂ ਪਿੰਡ ਲੰਘਾ ਦੇਣ ਲੱਗੇ, ਪਿੰਡ ਵਾਲੀ ਸਾਈਡ ਜਾ ਕੇ ਕੰਮ ਚਲਾਉਣੇ ਆ ਵੀ ਉਧਰ ਨੌਂ ਤਰੀਕ ਨੂੰ ਲਾਈਟ ਆ ਜਾਣੀ ਆ। ਬਾਕੀ ਬੰਦੇ ਸਵੇਰੇ ਟਪਾ ਦਾਂਗੇ। ਇਹ ਦੋ ਟਰੈਕਟਰ। ਸਿੱਧਾ ਕਰ ਗਾੜੀ, ਡੇਗਣਾ ਪਵੇ ਟਾਇਰ। ਟੋਟੀ ਅੱਗੇ ਨਿਗਾਹ ਕਿੰਨੇ ਰੱਖਣੀ ਆ?
ਉਹ ਖਾ ਪੈ ਯਾਰ, ਇਹ ਕਰਨੇ ਟਾਇਰ।
ਉਹ ਪੱਤਰੀ ਜਿਹੀ ਲਵਾ ਕੇ ਲਿਆਉਣੀ।
ਕੋਈ ਗੱਲ ਨੀ, ਜਾਣ ਦੋ ਜਾਣ ਦੋ।
ਓ ਚੱਲੇ ਚੱਲੇ।
ਗੱਫਾ ਪਾਣੀ ਛਕ ਲਿਆ ਤੇ ਹੁਣ ਚੱਲੇ ਈ।
ਆਪਾਂ ਇਹਦੀ ਟ੍ਰੇਨਿੰਗ ਅੱਜ ਲੈਣੀ ਆ, ਲੋ ਹੋਈ ਆ ਬਸ। ਆ ਜਾ ਇੱਥੇ ਆ ਪੁੱਤ ਤੂੰ।
ਪਾ ਟਰੈਕਟਰ ਲੰਘਾ ਦੇ ਦੋ ਪਿੰਡ, ਪੈਲੀ ਪੂਲੀ ਵਾਹੁਣ ਵਾਲੀ ਆ ਤੇ ਵਾਹ ਕੇ ਤੇ
ਆ ਵੇ ਕਿਹੜਾ ਸਮਾਨ? ਚਾਰ ਚੀਜ਼ਾਂ ਹੀ ਆ, ਚਾਰ
ਪਾਣੀ ਪੂਣੀ ਛੱਡਣਗੇ। ਗੱਫਾ ਪਾਣੀ ਛਕ ਲਿਆ ਹੁਣ ਤੇ ਪੱਖਾ ਪੱਖਾ ਫਿੱਟ ਕਰਨ ਚੱਲੇ।
ਦੋਵੇਂ ਜਣੇ ਤੁਸੀਂ ਹੋ ਜਾ। ਇਹਨੂੰ ਵੀ ਖੋਲ ਕੇ ਪਾ ਕੇ
ਇੱਕ ਆ ਵਾ, ਇੱਕ ਆ ਵਾ, ਇੱਕ ਆ, ਇੱਕ ਆ ਵਾ। ਹੁਣ ਜਿਹੜੀ ਪੈਲੀ 'ਚ ਆਪਾਂ ਕਬੂਤਰ ਕਿਰਾਇਆ ਮਾਰਿਆ ਉਹਦੇ 'ਚ ਚੱਲੇ ਨਾ ਆਪਾਂ ਹੁਣ। ਉਹ ਪੰਜ ਦਸ ਕਿੱਲੇ ਥਾਂ ਬਣ ਗਿਆ ਨਾ ਕਿ ਨਹੀਂ ਉਹ।
ਬਣ ਗਿਆ ਸਾਰਾ।
ਉਹ ਬੋਲਦਾ ਨਾ ਤੇ
ਮੱਛੀ ਵਾਲੇ ਭਈਏ
ਜੋ ਮੈਨੂੰ ਫੋਨ ਆਉਣ ਆਪਣਾ ਪੈ ਗਿਆ ਲੈਣ ਦੇ ਤਰੇੜਾ ਪਾ
ਆਏ ਕਹਿੰਦੇ ਵੱਟ ਵੱਢ ਦੋ ਓਏ, ਵੱਟ ਕੱਢ ਦੋ ਓਏ। ਕਿੰਨੇ ਗੇਅਰ ਆ ਇਹਦੇ?
ਚਾਰ ਗੇਅਰ ਆ, ਪਰ ਸਾਈਡ ਤੇ ਗੇਅਰ ਕਰਨ ਦੀ ਆਵਾਜ਼ ਕਰਦਾ। ਨੋਵਾ ਵਾਲਾ ਗੇਅਰ ਲੱਗੇ ਨਾ ਇਹਨੂੰ
ਨੋ ਵਾਲਾ ਹੀ ਕਰਦਾ ਸੀ ਆ।
ਨਾ, ਆ ਆਹ ਚੀਜ਼ ਨਹੀਂ ਹੋਣੀ ਚਾਹੀਦੀ।
ਫੁੱਲ ਇਹ ਪਾ
ਜੋ ਮਰਜ਼ੀ ਪਾ ਲਾ। ਆਹ ਚੀਜ਼ ਨਹੀਂ ਵਧੀਆ ਹੋਣੀ ਚਾਹੀਦੀ। ਇਹ ਗੇਅਰ ਇਹਨਾਂ ਦਾ ਆਇਆ ਵਾ ਮੈਟ ਟਰੈਕਟਰ ਵਾਲਾ, ਪਰ ਨਹੀਂ ਕਾਮਯਾਬ, ਇਹਨੂੰ ਨੋਵਾ ਟਰੈਕਟਰ ਵਾਲਾ ਲੱਗੇ ਫੇਰ ਆ। ਉਹਦਾ ਪਲੇਟਫਾਰਮ ਖੁੱਲਾ ਹੋ ਗਿਆ ਈ। ਬਾਕੀ ਆਹ ਆਹ ਨਹੀਂ ਵਧੀਆ। ਸ਼ੋ ਇਹਨੂੰ ਪਹਿਲੀ ਚੰਗੀ ਆ। ਕਰਦੇ
ਛੋ ਜਾਰੀ ਚੌੜੀ ਆ, ਟਰੈਕਟਰ ਇੰਜਨ ਥੱਲੇ ਛੋਟਾ ਵਾ।
ਨਹੀਂ, ਇੰਜਣ ਦਾ ਉਹੀ ਪੰਜ ਸੌ ਤਿਹੱਤਰ ਐਂਟਰ ਵਾਲੀ ਆਵਾਜ਼ ਹੀ ਆ।
ਛੋ ਹੀ ਚੌੜੀ ਕਰਤੀ ਇਹਦੀ।
ਦੋ ਲੀਟਰ ਘੰਟੇ ਦਾ ਤੇਲ ਖਾਣ ਡਿਆ ਇਹ ਪੂਰਾ ਪੱਖੇ ਦੇ, ਅੱਠ ਦੇ ਪੱਖੇ ਦੇ ਦੋ ਲੀਟਰ।
ਹਾਂ ਹਾਂ ਤੇ ਫਿਰ ਕਿੱਲੇ ਕਿੱਲੇ ਦਾ ਕਿੱਲੇ ਦਾ ਕਿੰਨਾ ਖਾਊ?
ਇਹ ਇਹਨੂੰ ਕਰ, ਇਹ ਜਿਹੜੀ ਪਛਾਣ ਕਰ ਲਈ ਫੋਟੋ।
ਹੂੰ ਹੂੰ ਹਾਂ ਹਾਂ
ਹੁਣ ਇੱਥੇ ਇਹ ਪੱਖੇ ਦੇ ਘੰਟੇ ਦਾ ਨਾ ਪੂਰਾ ਅੱਠ ਦਾ ਪੱਖਾ ਵਾ, ਮੇਰੇ ਫੋਟੋ ਤੇ ਆਉਂਦੀ ਨਹੀਂ।
ਹਾਂ ਉਹ ਸਾਰੀ ਥੋੜਾ ਵਿਖਾਉਣੀ ਆ।
ਅੱਠ ਦਾ ਪੱਖਾ ਵਾ ਤੇ ਦੋ ਲੀਟਰ ਘੰਟੇ ਦਾ ਤੇਲ ਖਾਣ ਡਿਆ, ਤੇ ਤੁਸੀਂ ਹਿਸਾਬ ਲਾਓ ਵੀ ਕਿੰਨੀ ਐਵਰੇਜ ਦੇਣ ਡਿਆ ਹੋਊ। ਲਿਸਟਨ ਇੰਜਨ ਜਿਹੜਾ ਟਰੈਕਟਰ ਆਪਣਾ ਲਿਸਟਨ ਇੰਜਨ ਨਹੀਂ ਹੁੰਦਾ ਪਹਿਲੇ ਵੀਲਾਂ ਵਾਲਾ, ਉਹਦੇ ਜਿੰਨੀ ਐਵਰੇਜ ਹੋਣ ਡਈ ਆ।
ਹੂੰ
ਤੇ ਪਾਣੀ ਦੁੱਗਣਾ ਤੇ ਤੇਲ ਦੋ ਲੀਟਰ ਘੰਟੇ ਦਾ।
ਤੇ ਤੇਲ ਦੀ ਬਚਤ ਤੇ ਪਾਣੀ ਦੀ ਤੇ ਪਾਣੀ ਵੱਧ
ਤੇਲ ਦੀ ਬਚਤ ਫੁੱਲ ਤੇ ਪਾਣੀ ਜ਼ਿਆਦਾ, ਇਹਦਾ ਇਹ ਫਾਇਦਾ ਵਾ। ਇੱਕ ਇਹ ਟਰੈਕਟਰ ਆ, ਇਹ ਤੇ ਐਵਰੇਜ ਕੱਢੀ ਅਸੀਂ ਦੋ ਲੀਟਰ ਵਾਲੀ।
ਉਹ।
ਇੱਕ ਸਾਡਾ ਜਿਹੜਾ ਟਰਬੋ ਪੰਜ ਸੌ ਪਚਾਨਵੇਂ ਆ, ਮਹਿੰਦਰਾ ਟਰਬੋ ਪੰਜ ਸੌ ਪਚਾਨਵੇਂ, ਉਹ ਵੀ ਘੰਟੇ ਦਾ ਦੋ ਲੀਟਰ ਖਾਂਦਾ ਪੱਖੇ ਦੇ।
ਹੂੰ
ਬਹੁਤ ਇਸ ਗੱਲੋਂ ਮਹਿੰਦਰਾ ਜਿਹੜੀ ਏਜੰਸੀ ਆ ਨਾ, ਚਲੋ ਇਹ ਨਹੀਂ ਇਹਦੇ ਵਿੱਚ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ ਵੀ ਨਾ ਆਪਾਂ ਨੂੰ ਉਹ ਮਹਿੰਦਰਾ ਏਜੰਸੀ ਕੋਈ ਪੈਸੇ ਦਿੰਦੀ ਆ, ਪ੍ਰਮੋਸ਼ਨ ਕੋਈ ਨਹੀਂ, ਸਿਰਫ ਇਹ ਆਨੇ ਆ ਵੀ ਡੀਜ਼ਲ ਦਾ ਖਰਚਾ ਜਿਹੜਾ ਵਾ ਨਾ ਉਹ ਮਹਿੰਦਰਾ ਤੋਂ ਘੱਟ ਕਿਸੇ ਦਾ ਨਹੀਂ ਹੋ ਸਕਦਾ।
ਹਾਂ
ਇੱਕ ਵੀਰ ਨੇ ਕੱਲ ਮੈਸੇਜ ਕੀਤਾ ਸੀ ਮੈਸੀ ਟਰੈਕਟਰ ਜਿਹੜਾ ਵਾ ਡੀਜ਼ਲ ਘੱਟ ਖਾਂਦਾ। ਹਾਂ ਵੀਰ ਜੀ, ਖਾ ਸਕਦਾ, ਪਰ ਅਸੀਂ ਕਦੀ ਵਾਹ ਕੇ ਨਹੀਂ ਵੇਖਿਆ। ਅਸੀਂ ਜਿਹੜੀ ਚੀਜ਼ ਵਾਹ ਕੇ ਵੇਖੀ ਉਹਦਾ ਦੱਸਦੇ ਆ, ਤੇ ਜਿਹੜੀ ਚੀਜ਼ ਅਸੀਂ ਵਾਹ ਕੇ ਨਹੀਂ ਵੇਖੀ ਉਹਦਾ ਅਸੀਂ ਕਿੱਦਾਂ ਦੱਸ ਦਈਏ? ਉਹ ਝੂਠ ਨਹੀਂ ਮਾਰਨਾ। ਜੇ ਹਾਂ ਤੁਸੀਂ ਐਵਰੇਜ ਕੱਢੀ ਆ ਤੇ ਤੁਸੀਂ ਦੱਸੋ ਤੇ ਆਪਾਂ ਐਗਰੀ ਕਰਦੇ ਹੋ ਇਸ ਚੀਜ਼ ਦੀ।
ਤੇ ਆਪਾਂ ਜਿਹੜੇ ਦਸ ਕਿੱਲੇ ਤੋਂ ਦਸਾਂ ਤੋਂ ਪੰਦਰਾਂ ਦੇ ਤੱਕ ਪੈਲੀ ਜਿਹਦੀ ਵਾਹੀ ਆ।
ਇਹਨਾਂ ਵਾ ਵੀ ਹੁਣ ਮੈਂ ਇੱਕ ਗੱਲ ਕੀਤੀ ਕੱਲ ਵੀ ਵੀਹਾਂ ਕਿੱਲਿਆਂ ਵਾਲਾ ਬੰਦਾ, ਛੋਟੀ ਵਾਹੀ ਵਾਲਾ ਕਿਸਾਨ ਤੇ ਪੰਜ ਸੌ ਪਝੱਤਰ ਫੋਰ ਬਾਈ ਫੋਰ ਰੱਖੇ, ਤੇ ਕਈਆਂ ਵੀਰਾਂ ਨੇ ਕਮੈਂਟ ਕੀਤਾ ਵੀ ਵੀਰ ਜੀ ਇਹ ਦੂਜਾ ਇੱਕ ਕਿੱਲੇ ਵਾਲਾ ਵੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ ਲਈ ਫਿਰਦਾ ਵਾ, ਫੋਰ ਬਾਈ ਫੋਰ ਲਈ ਫਿਰਦਾ ਵਾ, ਤੇ ਤੁਸੀਂ ਵੀਹਾਂ ਕਿੱਲਿਆਂ ਵਾਲੇ ਨੂੰ ਛੋਟਾ ਜ਼ਿਮੀਂਦਾਰ ਕਾਹਤੋਂ ਆਖਦਾ?
ਹੂੰ ਹਾਂ
ਵੀਰ ਜੀ, ਵੀਹਾਂ ਕਿੱਲਿਆਂ ਵਾਲਾ ਬੰਦਾ ਜੇ ਉਹਨੇ ਕਣਕ ਝੋਨਾ ਹੀ ਲਾਉਣਾ ਨਾ, ਫਿਰ ਉਹਦੇ ਵਾਸਤੇ ਬੈਸਟ ਵਾ। ਜ਼ਰੂਰੀ ਆਪਾਂ ਡੀਜ਼ਲ ਦਾ ਖਰਚਾ ਵਧਾਉਣਾ ਵਾ?
ਨਾ ਡੀਜ਼ਲ ਦਾ ਖਰਚਾ ਘੱਟ ਤੇ ਨਾਲੇ ਪੈਸੇ ਘੱਟ, ਪੈਸੇ ਬਚਦੇ ਆ।
ਨਾਲੇ ਹਾਂ ਪੈਸੇ ਬਚਦੇ ਆ। ਗੱਲ ਨੂੰ ਚਲੋ ਕਮੈਂਟ ਕਰਨਾ ਸਾਰਿਆਂ ਦਾ ਹੱਕ ਵਾ, ਪਰ ਗੱਲ ਨੂੰ ਸੋਚ ਸਮਝ ਕੇ ਕਮੈਂਟ ਕਰੋ। ਆਪਾਂ ਇਹ ਨਹੀਂ ਆਂਦੇ ਵੀ ਆਪਣੇ ਕੋਲ ਪੈਲੀ ਜ਼ਿਆਦੀ ਆ ਤੇ ਫੇਰ ਦੂਜੇ ਮਾੜੇ ਆ। ਕਿਸਾਨ ਕੋਈ ਨਹੀਂ ਮਾੜਾ, ਸਿਰਫ ਆਪਾਂ ਕਿਸਾਨ ਦੇ ਹੱਕ 'ਚ ਬੋਲਦੇ ਆ ਵੀ ਜਿਹੜਾ ਜਿਹੜਾ ਕੰਮ ਵੀਹ ਪੰਜ ਸੌ ਪਝੱਤਰ ਨਾਲ ਸਰ ਸਕਦਾ ਵਾ ਤੇ ਆਪਾਂ ਕਾਹਤੋਂ ਵੱਡਾ ਟਰੈਕਟਰ ਲੈਣਾ? ਵੱਡੇ ਟਰੈਕਟਰ ਦੀ ਭਲਕੇ ਮੇਨਟੇਨੈਂਸ ਦਾ ਵੀ ਖਰਚਾ ਜ਼ਿਆਦਾ, ਉਹਦਾ ਡੀਜ਼ਲ ਦਾ ਖਰਚਾ ਵੀ ਜ਼ਿਆਦਾ। ਤੇ ਜੇ ਆਪਣਾ ਪੰਜ ਸੌ ਪਝੱਤਰ ਨਾਲ ਸਰਦਾ ਤੇ ਆਪਾਂ ਕਿਉਂ ਨਾ ਲਈਏ?
ਹਾਂ
ਹੁਣ ਇੱਕ ਵੀਰ ਨੇ ਕਮੈਂਟ ਕੀਤਾ ਵੀ ਕਿੱਲੇ ਕਿੱਲੇ ਵਾਲੇ ਟਰੈਕਟਰ ਵੀ ਵੱਡੇ ਲਈ ਫਿਰਦੇ ਆ।
ਤੇ ਮੁੜ ਕੇ
ਚਲੋ ਅਗਲੇ ਦੀ ਆਪਾਂ ਆਂਦੇ ਨਹੀਂ ਆ, ਜਿਹੜਾ ਮਰਜ਼ੀ ਲਵੇ, ਅਗਲੇ ਦਾ ਸ਼ੌਂਕ ਦਾ ਤੰਦ ਆ। ਪਰ ਜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਚਣਾ ਤੇ ਆਪਾਂ ਨੂੰ ਜ਼ਿਮੀਂਦਾਰੇ ਦੇ ਵਿੱਚ ਖਰਚੇ ਘਟਾਉਣੇ ਪੈਣੇ ਆ। ਜੇ ਖਰਚੇ ਘਟਾਵਾਂਗੇ ਉਹ ਤੇ ਆਪਾਂ ਨੂੰ ਸੋਚਣਾ ਪੈਣਾ ਨਾ।
ਹਾਂ ਮਹਿੰਗਾਈ ਮਹਿੰਗੀ ਆ ਨਾ, ਮਹਿੰਗਾ ਨਹੀਂ।
ਮਹਿੰਗਾਈ ਵੱਧ ਵਾ, ਉੱਥੇ ਕੀ ਆ, ਭਾਵੇਂ ਕਿੱਲੇ ਵਾਲਾ ਉੱਥੇ ਕੈਬਨ ਵਾਲਾ ਰੱਖੀ ਫਿਰੇ।
ਹਾਂ ਹਾਂ
ਗੱਲ ਤੇ ਆ ਵੀ ਜਿੱਡੀ ਚਾਦਰ ਆ ਓਨੇ ਪੈਰ ਪਸਾਰੋ। ਇਹ ਨਹੀਂ ਆਪਾਂ ਆਂਦੇ ਵੀ ਕੋਈ ਮਾੜਾ ਵਾ ਤਗੜਾ ਵਾ, ਇਹ ਕੋਈ ਆਪਣਾ ਇਹ ਗੱਲ ਕਰਨਾ ਕੋਈ ਮਤਲਬ ਨਹੀਂ। ਸਿਰਫ ਆਪਾਂ ਤੁਹਾਨੂੰ ਦੱਸਿਆ ਵੀ ਜੋ ਆਪਣੀ ਸੋਚ ਦੇ ਮੁਤਾਬਕ ਚੰਗਾ ਵਾ, ਜਿੰਨਾ ਵੀ ਕਰਜ਼ੇ ਤੋਂ ਬਚੋਗੇ ਓਨਾ ਹੀ ਵਧੀਆ।
ਬਾਜੋ ਬਾਜੋ ਬਾਜੋ। ਹਾਂ ਨਾਲੇ
ਇਹ ਗੱਲ ਕਰਨਾ ਆਪਣਾ ਹੀ ਮਕਸਦ। ਬਾਕੀ ਕਮੈਂਟਾਂ ਵਾਲੇ ਵੀਰ ਜਿਹੜੇ ਮਾੜੇ ਚੰਗੇ ਕਰਦੇ ਉਹਨਾਂ ਦਾ ਹੱਕ ਵਾ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਆਪਾਂ ਨੂੰ ਪਤਾ ਲੱਗਦਾ ਵੀ ਕਿਹੜਾ ਬੰਦਾ ਕਿੱਥੇ ਖਲੋਤਾ ਵਾ।
ਮੈਂ
ਇਸ ਕਰਕੇ
ਪੰਜ ਸੌ ਪੰਜ ਉਦੋਂ ਮੈਂ ਟਰੈਕਟਰ ਚਲਾਇਆ ਤਵੀਆਂ, ਇੱਕ ਦਿਨ ਪੂਰਾ ਵਾਇਆ ਵਾ, ਟੈਂਕੀ ਮੈਂ ਫੁੱਲ ਭਰੀ ਸੀ ਤੇਲ ਦੀ ਫੋਰ ਬਾਈ ਫੋਰ ਦੀ, ਤੇ ਅਗਲੇ ਅਗਲੇ ਦਿਨ ਵੀ ਫੇਰ ਵਾਇਆ ਵਾ।
ਹਾਂ ਆਹੋ ਤੇ ਉਹਨੇ ਅਗਲੇ ਦਿਨ ਹੀ ਵਗਿਆ। ਤੇ ਜੇ
ਫੇਰ ਅਜੇ ਮੈਂ ਉਦੋਂ ਮਿਣਿਆ ਸ਼ਾਮੀ ਵੀ ਮਿਣਿਆ, ਅੱਠ ਲੀਟਰ ਤੇਲ ਹੈਗਾ ਇਹ।
ਹਾਂ ਜੇ ਅਜੇ ਵੀ ਆਪਾਂ ਉੱਥੇ ਚੁਰੰਜਾ ਜ਼ੀਰੋ ਪੰਜ ਵਾਹੁੰਦੇ ਜਾਂ ਜੋ ਅਰਜਨ ਹੀ ਛੇ ਸੌ ਪੰਜ ਵਾਹੁੰਦੇ ਤੇ ਓਨਾ ਹੀ ਕੰਮ ਉਹਨੇ ਕਰਨਾ ਹੀ, ਓਨਾ ਹੀ ਉਹਨੇ ਕਰਨਾ, ਤੇ ਡੀਜ਼ਲ ਦਾ ਖਰਚਾ ਕਿੰਨਾ ਵੱਧ ਜਾਣਾ।
ਹਾਂ ਹਾਂ
ਇਸ ਕਰਕੇ ਵੀਰ ਕਮੈਂਟ ਚਲੋ ਕਰੋ, ਜਿੱਦਾਂ ਮਰਜ਼ੀ ਕਰੋ, ਪਰ ਆਪਾਂ ਤੇ ਉਹ ਗੱਲਾਂ ਵੀਡੀਓ ਦੇ ਵਿੱਚ ਦੱਸਦੇ ਆ ਜਿਹੜੀਆਂ ਸਾਨੂੰ ਚੰਗੀਆਂ ਲੱਗਦੀਆਂ। ਅਸੀਂ ਆਨੇ ਆ ਅਸੀਂ ਆਨੇ ਵੀ ਚਲੋ ਹਾਂ ਸਮਝਣ, ਬਾਕੀ ਜਿੰਨੇ ਆਪਦੀ ਮਰਜ਼ੀ ਕਰਨੀ ਵੀਰ, ਅਸੀਂ ਨਹੀਂ ਆਂਦੇ ਵੀ ਵੀਹਾਂ ਕਿੱਲਿਆਂ ਵਾਲਾ ਤਕੜਾ, ਵੀਹਾਂ ਕਿੱਲਿਆਂ ਵਾਲਾ ਮਾੜਾ।
ਸਾਡਾ ਸਾਡਾ ਕਹਿਣ ਦਾ ਫਰਜ਼ ਆ ਤਾਂ ਤੁਹਾਡਾ ਸਮਝਦਾ ਉਹ ਕਰੋ।
ਹਾਂ, ਜੇ ਤੁਸੀਂ ਟਰੈਕਟਰ ਤੇ ਜਾਂ ਵੀਹ ਕਿੱਲੇ ਵੱਧ ਤੋਂ ਵੱਧ ਆਪਾਂ ਪੱਚੀ ਕਿੱਲੇ ਦੋਵਾਂ ਦਿਨਾਂ ਟਰੈਕਟਰ ਵਾਲਾਂਗੇ, ਦੋਵਾਂ ਦਿਨਾਂ 'ਚ ਕੰਮ ਨਿਬੇੜ ਲਾਂਗੇ, ਮੁੜ ਕੇ ਟਰੈਕਟਰ ਖਲੋਤਾ ਹੀ ਰਹਿਣਾ ਤੇ ਵੱਡਾ ਟਰੈਕਟਰ ਲੈਣ ਦਾ ਕੀ ਫਾਇਦਾ? ਜ਼ਿਮੀਂਦਾਰ ਨਹੀਂ ਵੱਡਾ ਛੋਟਾ, ਜਿੰਨਾ ਹੀ ਆਪਦਾ ਖਰਚਾ ਕੰਟਰੋਲ 'ਚ ਕਰ ਲੂਗਾ, ਵੀਹਾਂ ਕਿੱਲਿਆਂ ਵਾਲਾ, ਤੀਹਾਂ ਕਿੱਲਿਆਂ ਵਾਲਾ, ਸੌ ਕਿੱਲੇ ਵਾਲਾ ਵੀ ਲਾ ਲਾ, ਪੰਜ ਸੌ ਕਿੱਲੇ ਵਾਲਾ ਵੀ ਲਾ ਲਾ, ਜਿਹੜਾ ਖਰਚਾ ਕੰਟਰੋਲ 'ਚ ਕਰ ਲੂਗਾ ਉਹੋ ਹੀ ਪੈਸੇ ਜਿਹੜੇ ਆ ਗਾਂਹ ਜਾ ਕੇ ਵਰਤਣ ਦੇ ਕੰਮ ਆ ਜਾਣਗੇ।
ਹਾਂ, ਮੇਰੇ ਹਿਸਾਬ ਨਾਲ ਯਾਰ ਟਰੈਕਟਰ ਪੰਜ ਸੌ ਪੰਜ ਆ ਨਾ, ਪੰਜਾਹ ਪੰਜਾਹ ਕਿੱਲੇ ਪੈਲੀ ਵੀ ਹੋਵੇ ਨਾ, ਬੰਦਾ ਆਰਾਮ ਦੀ ਚੰਗੇ ਟਿਕਾਣੇ ਤੇ ਵਧੀਆ ਵਾਹੁੰਦਾ ਵਾ।
ਹਾਂ, ਉਹ ਵਧੀਆ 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 ਨਜ਼ਾਰ ਆ। ਮੰਡ ਦਾ ਖੇਤੀ ਦਾ ਕਰਕੇ ਆਪਾਂ ਨੂੰ ਵੱਡੇ ਟਰੈਕਟਰ ਰੱਖਣੇ ਪੈਂਦੇ ਆ, ਨਹੀਂ ਤੇ ਛੋਟੇ ਟਰੈਕਟਰ ਰੱਖੇ ਹੋਣ ਤੇ ਪੈਲੀ ਵਾਹ ਕੇ ਤੇ ਆਪਦੇ ਤੇਲ ਦੀ ਬਚਤ ਕਰਕੇ ਤੇ ਚੱਲ ਹੁਣ ਆਪਣਾ ਪਲਾਟ ਇੱਥੇ ਵਿਖਾ ਦੇ।
ਹਾਂ, ਹੁਣ ਆਪਾਂ ਉਹਦਾ ਵੱਡੇ ਵੱਡੇ ਟਰੈਕਟਰ ਦਾ ਹਿੱਸਾ ਖੋਲਿਆ ਸੀ ਏਜੰਸੀ 'ਚ, ਤੇ ਤਿੰਨ ਉਹ ਤਿੰਨ ਢਾਈ ਢਾਈ ਲੱਖ ਦਾ ਲੱਗ ਗਿਆ ਉਹਦੇ ਪੈਸੇ।
ਹਾਂ, ਇਹ ਦਾ ਹਾਂ ਗੱਲ ਆ
ਤੇ ਮੈਂ ਕੰਨਾਂ ਨੂੰ ਹੱਥ ਲਾ ਗਿਆ, ਮੈਂ ਕਿਹਾ ਗੁਰੂ ਇੰਨੇ ਪੈਸੇ ਦੇ ਭੈਣ ਮਾੜੇ ਜ਼ਿਮੀਂਦਾਰ ਨੇ ਤਿੰਨ ਲੱਖ ਦਾ ਟਰੈਕਟਰ ਹੀ ਲੈ ਆਉਣਾ ਸੀ,
ਗੱਲ ਉਹ ਹੀ ਨਾ। ਫੇਰ ਇਹ 'ਚ ਕਈਆਂ ਨੇ ਕਮੈਂਟ ਕਰ ਦੇਣੇ ਵੀ ਤੁਸੀਂ ਪੈਸੇ ਕਾਹਤੋਂ ਲਾਏ, ਪਰ ਆਪਾਂ ਨੂੰ ਲਾਉਣੇ ਪੈਣੇ ਆ।
ਲਾਉਣੇ ਪੈਣੇ।
ਕਿੰਨੇ ਕੁ ਨਵੇਂ ਲਿਆਵਾਂ?
ਹਾਂ, ਇਹਦੇ ਵਿੱਚ ਮੰਨ ਲਾ ਵੀ ਅੱਠ ਨੌ ਬਾਰਾਂ ਲੱਖ ਦਾ ਮੈਨੂੰ ਆਉਂਦਾ ਵਾ ਨੋ।
ਨੋਵਾ ਛੇ ਸੌ ਪੰਜ ਆ ਜਾਂਦਾ ਵਾ ਦਸ ਕੁ ਲੱਖ ਦਾ,
ਆਹੋ, ਤੇ ਆਪਾਂ ਨੂੰ ਉਹ ਜਿਹੜਾ ਦੋ ਢਾਈ ਲੱਖ ਰੁਪਇਆ ਹਿੱਸੇ ਤੇ ਲਾਇਆ।
ਜਿਹੜਾ ਪੰਜ ਸੌ ਪੰਜ ਸੌ ਪਝੱਤਰ ਲੀਟਰ ਜਾਂ ਪੰਜ ਸੌ ਪਚਾਸੀ ਆ, ਉਹ ਨੌ ਲੱਖ ਦਾ ਵਾ।
ਹਾਂ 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 ਹਾਂ
ਲੱਖ ਰੁਪਈਆ ਦਾ ਆਪਣਾ ਉਹ ਬਚਦਾ ਅੱਜ ਹੀ, ਬਾਕੀ ਡੀਜ਼ਲ ਦਾ ਖਰਚਾ ਜਿਹੜਾ ਵੱਖਰਾ। ਤੇ ਲੱਖ ਰੁਪਈਏ ਦਾ ਰੂਟਾਵੀਟਰ ਨਾਲ ਲਿਆਂਦਾ ਹੋਵੇ ਤੇ ਸਾਧਨ ਬਣ ਜਾਂਦਾ।
ਹਾਂ।
ਇਸ ਕਰਕੇ ਭਰਾਵਾ ਅਸੀਂ ਤੇ ਸਲਾਹਾਂ ਦੇਣੀਆਂ ਚੰਗੀਆਂ, ਜਿਹਨੇ ਮੰਨਣੀ ਤਾਂ ਵੀ ਠੀਕ ਆ, ਜਿਹਨੇ ਨਹੀਂ ਮੰਨਣੀ ਉਹਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਤੇ ਜਿਹਨੇ ਮੰਨਣੀ ਉਹਨੂੰ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਮੇਰੇ ਵੀਰ ਨਾ
ਹਾਂ
ਤੇ ਮੇਰੇ ਵੀਰ ਕਈ ਨਾ ਜੌਂਡੀਅਰ ਲਿਆਂਦੇ ਫੋਰ ਬਾਈ ਫੋਰ, ਉਹਨਾਂ ਤੇਲ ਦਾ ਖਰਚਾ ਜ਼ਿਆਦਾ ਵਾ।
ਹਾਂ ਯਾਰ, ਜਿੰਨਾ ਰੱਖੇ ਆਪਾਂ ਆਪਾਂ ਨੂੰ ਨਾ ਮਹਿੰਦਰਾ ਵਾਲੇ ਦਿੰਦੇ ਕੋ ਹਨਾ, ਤੇ ਨਾ ਆਪਾਂ ਨੂੰ ਜੌਂਡੀਅਰ ਵਾਲੇ ਦਿੰਦੇ, ਤੇ ਨਾ ਆਪਾਂ ਲੈਣਾ।
ਹਾਂ,
ਆਪਾਂ ਤੇ ਜੋ ਹੈਗਾ ਫੀਲਡ 'ਚ ਉਹ ਸੱਚ ਦੱਸਣਾ, ਜਿਹੜੀ ਗੱਲ ਠੀਕ ਆ।
ਇੱਕ ਵੀਰ ਤਾਂ ਪੁੱਛਦਾ ਯਾਰ ਤੁਸੀਂ ਉਹਨਾਂ ਨਾਲ ਟਰੈਕਟਰ ਚਲਾਉਂਦੇ ਰਹਿੰਦੇ ਆ ਪੱਕੇ ਵੀ ਅਰਜਨ ਟਰੈਕਟਰ ਚਲਾਉਣੇ ਆ। ਮੈਂ ਕਿਹਾ ਸਾਨੂੰ ਤੇ ਯਾਰ ਅਰਜਨ ਹੀ ਵਧੀਆ ਲੱਗਦੇ ਆ।
ਆ ਜਿਹੜੇ ਤੇ ਬੰਦਾ ਗਿੱਝਾ ਹੋਵੇ ਉਹ ਵਧੀਆ
ਆਹੋ, ਤੇ ਮੈਂ ਕਿਹਾ ਜੇ ਉਹ ਦੂਜਾ ਟਰੈਕਟਰ ਲੈ ਲਈਏ, ਜੌਂਡੀਅਰ ਲੈ ਲਈਏ, ਕੋਈ ਉਹ ਜਿਹਾ ਪ੍ਰੀਤ ਵਰਗਾ ਲੈ ਲਈਏ, ਤੁਹਾਨੂੰ ਤਾਂ ਗੇਅਰ ਹੀ ਨਹੀਂ ਲੱਭਣੇ ਛੇਤੀ। ਪਹਿਲਾਂ ਦੋ ਮਹੀਨੇ ਚਾਰ ਮਹੀਨੇ ਗੇਅਰ ਲੱਭਣ ਤੇ ਲੱਗ ਜਾਣੇ ਆ।
ਚੱਲਦੇ ਉਹ ਆਪਣੇ ਹੱਥ ਹੀ ਟਿਕਦਾ।
ਹਾਂ।
ਚੱਲ।
ਆਹ ਦਿਖਾ ਦਿਓ ਫਿਰ ਪੱਖਾ
ਲਓ ਜੀ, ਅੱਜ ਅੱਜ ਜਿਹੜੇ ਕਬੂਤਰ ਕਿਰਾਇਆ ਮਾਰਦੇ ਇੱਥੇ ਖੱਤਾ ਜਿਹੜਾ ਪੱਧਰ ਕੀਤਾ ਸੀ, ਅੱਜ ਉਹਦੇ ਚ ਅਸੀਂ ਪੱਖਾ ਲਾ ਕੇ ਨਾ ਤੇ ਸ਼ਾਮਾਂ ਤੀਕ ਕੱਦ ਕਰ ਦੇਣਾ ਅੱਜ ਅਸੀਂ ਪੱਖਾ ਲਾ ਕੇ ਵੱਡਾ, ਤੇ ਇਹ ਭਰ ਕੇ ਮੁੜ ਕੇ ਅਸੀਂ ਪਿੰਡ ਜਾਣਾ ਵਾ।
ਇਹ ਸ਼ਾਮਾਂ ਦਾ ਕਰਨਾ ਅੱਜ।
ਪਿੰਡ ਜਾ ਕੇ ਪੈਲੀ ਵਾਹੁਣੀ ਆ। ਦੋ ਟਰੈਕਟਰ ਲੰਘਾ ਤੇ ਆ ਤੇ ਉਹ ਜਾ ਕੇ ਪੈਲੀ ਪੂਲੀ ਵਾਹੁਣਗੇ, ਵਾਹ ਕੇ ਮਗਰ ਇੱਕ ਅੱਧੇ ਦੋ ਕਿੱਲਿਆਂ ਨੂੰ ਪਾਣੀ ਛੱਡਣਗੇ। ਮੁੜ ਕੇ ਅਸੀਂ ਵੀ ਸ਼ਾਮਾਂ ਨੂੰ ਆਹ ਜਿਹੜਾ ਆਹ ਜਿਹੜਾ ਖੇਤ ਆ ਇਹਨੂੰ ਕੱਦ ਕਰਕੇ ਤੇ ਸ਼ਾਮਾਂ ਨੂੰ ਅਸੀਂ ਵੀ ਟਰੈਕਟਰ, ਆਪਣੇ ਕੋਲ ਟਰੈਕਟਰ ਕਿੰਨੇ ਪਾਰ ਲੰਘਾਉਣ ਵਾਲੇ ਰਹਿ ਗਏ ਇੱਧਰ?
ਚਾਰ ਰਹਿ ਗਏ ਆ।
ਚਾਰ ਟਰੈਕਟਰ ਰਹਿ ਗਏ ਆ ਤੇ ਨਾਲ ਜਿਹੜਾ ਸਮਾਨ ਸਮੂਨ ਨਾਲ ਲੰਘਾਉਣ ਵਾਲਾ ਰਹਿ ਗਿਆ ਉਹ ਨਾਲ ਲੰਘਾ ਦਾਂਗੇ ਅੱਜ ਸ਼ਾਮਾਂ ਤੀਕਰ।
ਉਹ ਪਾਣੀ ਚੈੱਕ ਕਰੋ ਕਿੱਥੇ ਵੱਡਾ
ਤੇ ਆਏ ਅੱਜ ਪਾਣੀ ਆ ਜਿਹੜਾ ਪੰਜ ਸੱਤ ਕਿੱਲੇ ਥਾਂ ਵਾ, ਇਹ ਅੱਜ ਕੱਦ ਕਰਕੇ ਤੇ ਅੱਜ ਆਖਰੀ ਮੋਰਚਾ ਇੱਥੇ ਆ।
ਪਾਣੀ ਚੈੱਕ ਕਰੋ।
ਪੱਖਾ ਵੱਡਾ ਲਾ ਕੇ ਭਰ ਕੇ ਮੁੜ ਕੇ ਇੰਨਾ ਕੁ ਜਾਣਾ ਪਾਰ ਪਾਰ ਵਾਲਾ ਮੁੜ ਕੇ ਲਾਵਾਂਗੇ ਝੋਨਾ ਉੱਧਰ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ ਆ,
ਹਾਂ ਜੀ,
ਚਲੋ ਲਿਆਓ ਖੁੱਲਾ ਲਾ ਕੇ।
ਓ ਸਾਥੀ, ਉਹ ਪਾਣੀ ਦੇਖ ਕੇ
ਲੈ ਜਵਾਨਾ, ਹੁਣ ਇਹ ਪੱਖਾ ਫਿੱਟ ਹੋ ਗਿਆ ਤੇ ਇਹ ਸ਼ਾਮਾਂ ਤੱਕ ਇਹਨੇ ਕੱਦ ਕਰ ਦੇਣਾ। ਇਦਾਂ ਹੀ ਉਹ ਇਦਾਂ ਹੀ ਉੱਤੇ ਲਾ ਦੀ ਓਏ। ਉੱਥੇ ਆ ਗਿਆ ਉਰਲੇ ਬੰਨੇ ਪਾਣੀ, ਜਿਹੜੀ ਭੋਲੇ ਵਾਲੀ ਵੇਲ ਲਾਗੇ, ਭੋਲੇ ਵਾਲੀ ਵੇਲ ਜਿਹੜੀ ਤਾਂ ਆਪਣੇ ਗੱਟੇ 'ਚ ਜੇ ਇਹਦੇ ਆ ਗਿਆ ਤਾਂ ਉੱਥੇ ਇਦਾਂ ਹੀ ਪੱਖਾ ਰੱਖ ਕੇ ਨਾ ਤੇ ਵੱਡੀ ਆੜ ਪਾ ਕੇ ਉਹਦੇ ਵਿੱਚ ਦੀ ਇੱਕ ਪਾਸਾ ਹੀ ਲਾਉਣਾ ਆਪਾਂ, ਦਿਹਾੜੀ 'ਚ ਕੱਦ ਹੋ ਜਾਣਾ ਰਾਤ ਰਾਤ। ਵੇਹਨੇ ਆ ਜਾ ਕੇ, ਵੇਖ ਕਿਉਂ ਨਹੀਂ। ਫੜੀ ਜਾਓ ਨਾਲ, ਪਵਾਓ ਦਵਾ ਦਾ ਪਾਣੀ।
एक आदमी वो खड़ा रहा धरा धर
ਇੱਕ ਵਾਰ ਪਾਣੀ ਪਾਉਣ ਦੀ ਢੇਰ ਆ, ਮੁੜ ਕੇ ਤੇ ਆਪੇ ਸੂਟੇ ਮਾਰਦਾ ਏ। ਇਹ ਯਾ ਕਿੰਨਾ ਅੱਠ ਸੌ ਚੱਕਰ ਤੇ ਆ ਤੇਲ ਦਾ ਖਰਚਾ।
आठ सौ देना, आठ सौ आठ सौ
ਜਿਹੜਾ ਤੇਲ ਕੀ ਇਹਨੇ ਖਾਣਾ, ਸਿਰਫ ਦੋ ਤਿੰਨ ਲੀਟਰ ਖਾਊ ਘੰਟੇ ਦਾ, ਦੋ ਹੀ ਖਾਊ, ਤਿੰਨ ਨਹੀਂ ਖਾਂਦਾ, ਦੋ ਤੋਂ ਘੱਟ ਹੀ ਖਾਊਗਾ। ਤੇ ਪਾਣੀ ਫੁੱਲ ਆ। ਚਲਾਉਂਦਿਆਂ ਚਲਾਉਂਦਿਆਂ ਚਲੋ ਸ਼ੇਰੋ, ਚੁੱਕੋ ਚਾਬੀਆਂ ਚੂਬੀਆਂ, ਚੱਲੀਏ।
घंटे सब इधर ही रहने
ਹਾਂ, ਰਹਿੰਦੀ ਆ ਬਾਲਟੀ।
ਇਹ ਸਭ ਕੁਝ ਲੈ ਲਓ।
ਬਾਲਟੀ ਪਾਣੀ ਦੀ ਭਰ ਕੇ ਦੇ, ਨੇਰੀ ਆਏ ਉੱਡਣੇ ਆ।
ਪਾਣੀ ਦੀ ਬਾਲਟੀ ਉਹ ਤੇ ਰੱਖ ਦੋ ਨਾ ਭਰ ਕੇ, ਉੱਡਣ ਉੱਡਣ ਤੋਂ ਗੱਲ ਤੇ ਸਿਆਣੀ ਕੀਤੀ ਉਹਨੇ।
भर के रात।
ਚਲੋ ਚੱਲੀਏ ਹੁਣ।
ਪਾਣੀ ਬੋਲ ਲੱਗ ਲੈ।
ਹੁਣ ਐ ਪੂਰਾ ਫਸਵਾਂ ਮੁਕਾਬਲਾ ਪੈ ਗਿਆ ਵਾ। ਇੱਧਰ ਇੱਕ ਰੇਤ ਨਾਲ ਮੱਥਾ ਲੱਗ ਗਿਆ ਤੇ ਉਧਰੋਂ ਕੰਮ ਘੱਟ ਨਿਬੜਦਾ। ਹੁਣ ਜਿੰਨੇ ਖੱਤੇ ਰਹਿ ਗਏ ਰੇਤਲੇ ਰਹਿ ਗਏ। ਹੁਣ ਵੇਖਦੇ ਆ ਕਿੱਦਾਂ ਕੰਮ ਨਿਬੜਦਾ। ਆਪਦੇ ਲਈ ਜ਼ੋਰ ਲਾਉਣ ਡਿਆ ਵੀ ਦਵਾ ਦਵ ਲੱਗ ਜੇ ਤੇ ਕੰਮ ਨਿਬੜੇ ਪਰਾਂ। ਇਹ ਆਪਾਂ ਤੀਸਰੇ ਪੜਾਅ ਤੇ, ਤੀਸਰਾ ਇਹ ਹੁਣ ਅਖੀਰਲਾ ਪੜਾਅ ਸਾਡਾ।
ਕਹਿੰਦੇ ਨਹੀਂ ਆਉਂਦੇ,
ਜਦੋਂ ਇਹ ਕੰਮ ਹੋ ਗਿਆ ਸਮਝ ਲਓ ਨਿਬੜ ਗਿਆ ਕੰਮ।
ਕਹਿੰਦੇ ਨਹੀਂ ਆਉਂਦੇ ਤੇ
ਮੁੜ ਕੇ ਪਿੰਡ ਵਾਲੇ ਪੜਾਅ ਸ਼ੁਰੂ ਹੋ ਜਾਣੇ। ਹੁਣ ਇੱਥੋਂ ਵਾਲਾ ਆਪਣਾ ਆਖਰੀ ਤੇ ਲਾਸਟ ਪੜਾਅ ਵਾ।
ਆਖਰੀ ਮੈਨੂੰ ਜ਼ਿਆਦਾ ਕਰਦਾ ਮੈਂ ਲੱਭਣਾ ਵਾ
ਨਿਕਲਿਆ ਉਤਾਰ ਕੇ ਕਲਸਰਾ
ਨਹੀਂ ਵਾਧੂ ਆ।
ਦਾਲ ਘਟਾ।
ਅੱਜ ਮਾਮਾ ਪੂਰੇ ਯੁੱਧ ਲੱਗ ਗਏ ਨਾ ਆਪਣੇ।
ਹਾਂਜੀ ਹਾਂਜੀ
ਹੁਣ ਆਪਣਾ ਲਾਸਟ ਪੜਾਅ ਉੱਥੇ ਹੀ ਸਾਰਾ ਫਿੱਟ ਪਟਈਆ ਹੋ ਗਿਆ ਤੇ ਪਾਰ ਦਾ ਫਿਰ ਆਪਣਾ ਨਿਬੜ ਜੂਗਾ।
ਹਾਂਜੀ, ਠੀਕ ਹੈ ਜੀ।
ਤੇ ਮਾਮਾ ਬਜਿਆ ਮਹਾ ਅੱਜ ਬੱਤੀ ਪੈ ਗਈ। ਮਾਮੇ ਨੂੰ ਆਪਾਂ ਇੱਕ ਝਟਕਾ ਲਵਾਉਣਾ ਸੀ।
ਹੁਣ ਇੱਕ ਝਟਕਾ ਅਸੀਂ ਇੱਥੇ ਲਵਾ ਲਾ ਕੇ ਵੇਖਿਆ ਨਾ,
ਹਾਂ
ਉਹ ਤੈਨੂੰ ਬਾਅਦ ਦੱਸਦੇ ਆ, ਬਾਬੇ ਨੇ ਕਰਾਇਆ ਐਕਸਪੈਰੀਮੈਂਟ।
ਅੱਛਾ, ਤੇ ਆਪਣੇ ਬਲੌਗਾਂ ਦੇ ਨਾਲ ਜੁੜੇ ਰਿਹਾ ਕਰੋ ਤੇ ਇਦਾਂ ਹੀ ਵੀਡੀਓ ਆ ਸਾਰੀਆਂ ਪਾਉਂਦੇ ਰਹੀਦਾ।
ਆਪ ਭੰਡਾਰੀ ਅੱਜ ਇੱਥੇ ਸਾਰੀ ਦਿਨ ਖਪਦਾ ਰਿਹਾ। ਆਵਾ ਆਵਾ ਵੀਡੀਓ
ਜਿਹਨੂੰ ਚੰਗੀਆਂ ਲੱਗਦੀਆਂ ਵੀਰਾ ਵੀਰ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹੁਣ ਸਵੇਰੇ ਮਿਲਾਂਗੇ ਚੜ੍ਹਦੇ ਕਲਾ। ਮਾਮਾ ਜੀ ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਾਰੇ ਵੀਰਾਂ ਦਾ। ਹੁਣ ਨਹਾਏ ਧੋਏ ਕਰਾਂਗੇ। ਚੌਂਤੀ, ਉਹਨੇ ਜ਼ਿਆਦਾ ਨਾਲ ਨਹੀਂ ਜੁੜਿਆ। ਪੈਂਤੀ, ਛੱਤੀ,
ਵਜਨ ਪਾਉਣਾ ਨਾ, ਵਜਨ ਬਾਂਹ ਤੇ।
ਓਏ ਬਾਂਹ ਬਾਂਹ ਕੱਲੀ ਦੇ ਬਾਹਰ ਬਾਂਹ
ਸੈਂਤੀ, ਅਠੱਤੀ, ਉਨਤਾਲੀ,
ਆ ਸੁਣ ਤੇ
ਹੱਥ ਐ ਰੱਖ, ਇੱਧਰ ਲਾ, ਇੱਧਰ ਲਾ ਹੱਥ।
ਛਿਆਲੀ, ਇਕਤਾਲੀ, ਬਤਾਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ।
ਮੁੜ ਕੇ ਇੱਥੇ ਆਣ ਕੇ ਢਿੱਲਾ ਛੱਡ ਦੇਣਾ ਹੱਥ। ਚੱਲ ਆ ਜਾ ਉਰੇ, ਉਰੇ ਆ ਜਾ, ਉਰੇ ਆਣ ਕੇ ਢਿੱਲਾ ਛੱਡ ਦੇ, ਆ ਜਾ, ਆ ਜਾ।
ਨਹੀਂ ਇਸ ਤਰ੍ਹਾਂ ਮਾਮਾ ਆਪ ਚੁੱਕਣ ਡਿਆ
ਉਰੇ ਆਈ ਨਹੀਂ ਆ, ਆ ਜਾ, ਆ ਜਾ ਹੁਣ।
ਨਹੀਂ ਕਸਮ ਲੱਗਿਆ ਮਹਾਰਾਜ ਦੀ।
ਢਿੱਲੀ ਛੱਡ ਦੇ ਬਾਂਹ, ਢਿੱਲੀ ਛੱਡ ਦੇ, ਬਸ ਖਲੋ ਜਾ।
ਓਏ ਮੈਂ ਆਪਣੇ ਇੱਧਰ ਦੇ ਬਾਬਾ।
ਹੂੰ ਕੀ ਆ?
ਓਏ ਆਪਣੇ ਆਪ ਹੀ ਜਾਂਦੀ ਹੈ। ਇੱਧਰ ਦੇਖ, ਇੱਧਰ ਖੜੀ ਹੋ ਗਈ ਪੂਰੀ।
ਨਹੀਂ ਸੱਚੀ ਸਰ ਹੈਂ?
ਆਪਣੇ ਆਪ ਆਪਣੇ ਆਪ ਜਾਂਦੀ।
ਸੱਚੀ ਗੱਲ ਆ।
ਇੱਧਰ ਵੇਖ,
ਨਹੀਂ
ਹੱਥ ਨਾ ਲਾ।
ਆਪਣੇ ਆਪ ਹੀ ਜਾਂਦੀ, ਆਪਣੇ ਆਪ।
ਸੱਚੀ ਯਾਰ।
ਸੌ ਲੱਗੇ ਮਹਾਰਾਜ ਦੀ ਜੋ ਪੂਰਾ ਵਜਨ ਪਾਈਏ, ਮੇਰੀ ਬਾਂਹ ਅੱਗੇ ਵੀ ਖੜੀ ਹੋ ਗਈ। ਆਪਣੇ ਆਪ ਪਤਾ ਹੀ ਨਹੀਂ ਲੱਗਦਾ, ਪਤਾ ਨਹੀਂ ਲੱਗਦਾ।
ਸੱਚੀ ਗੱਲ ਆ।
ਸੌ ਲੱਗੇ ਮੇਰੀ ਪੂਰੀ ਸਿੱਧੀ ਖੜੀ ਹੋ ਜਾਂਦੀ, ਆਪਣੇ ਆਪ ਤੁਰੀ ਜਾਂਦੀ ਤਾਂ ਜੋ ਵਜਨ ਪਾ ਲਈਏ।
ਚੱਲ।
ਮੇਰੀ ਆ ਵਜਨ ਹੁਣ ਮੇਰੀ।